ਅਮਰੀਕਾ ਦੇ ਵਿੱਚ ਬਜ਼ੁਰਗ ਡਰਾਈਵਰਾਂ ਦੇ ਲਈ ਡਰਾਈਵਿੰਗ ਲਾਇਸੈਂਸ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਹੋ ਰਿਹਾ ਹੈ। US Department of Transportation ਨੇ 70 ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਦੇ ਡਰਾਈਵਰਾਂ ਦੇ ਲਈ ਨਵੇਂ ਰਿਨਿਊਅਲ ਨਿਯਮ ਲਾਗੂ ਕਰਨ ਦਾ ਐਲਾਨ ਕੀਤਾ ਹੈ, ਜੋ ਸਤੰਬਰ 2025 ਤੋਂ ਪੂਰੇ ਅਮਰੀਕਾ ਦੇ ਵਿੱਚ ਲਾਗੂ ਹੋ ਜਾਣਗੇ। ਇਹ ਨਵੇਂ ਨਿਯਮ ਸੜਕਾਂ ਤੇ ਸੁਰੱਖਿਆ ਨੂੰ ਵਧਾਉਣ ਦੇ ਲਈ ਬਣਾਏ ਗਏ ਨੇ, ਪਰ ਇਸ ਦੇ ਨਾਲ ਬਜ਼ੁਰਗਾਂ ਦੇ ਡਰਾਈਵਿੰਗ ਕਰਨ ਤੇ ਕੋਈ ਵੱਡਾ ਅਸਰ ਨਹੀਂ ਪਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. US Department of Transportation ਨੇ ਸਪਸ਼ਟ ਕੀਤਾ ਹੈ ਕਿ ਨਵੇਂ ਬਣਾਏ ਗਏ ਨਿਯਮ ਵੱਧਦੀ ਉਮਰ ਦੇ ਨਾਲ ਹੀ ਲਾਇਸੈਂਸ ਖੋਹਣ ਵਾਲੇ ਨਹੀਂ ਹੋਣਗੇ, ਸਗੋਂ ਡਰਾਈਵਿੰਗ ਦੀ ਯੋਗਤਾ ਨੂੰ ਆਧਾਰ ਬਣਾ ਕੇ ਬਣਾਏ ਗਏ ਨੇ। ਅਮਰੀਕਾ ਦੇ ਵਿੱਚ ਬਜ਼ੁਰਗ ਆਬਾਦੀ ਵਿੱਚ ਤੇਜ਼ੀ ਦੇ ਨਾਲ ਵਾਧਾ ਹੋ ਰਿਹਾ ਹੈ ਅਤੇ ਲਗਭਗ 50 ਮਿਲੀਅਨ ਤੋਂ ਵੱਧ ਲੋਕ 65 ਸਾਲ ਤੋਂ ਵੱਧ ਉਮਰ ਵਾਲੇ ਨੇ, ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਨੇ। ਇਹ ਡਰਾਈਵਰ ਘੱਟ ਮਾਈਲ ਤੇ ਚਲਾਉਂਦੇ ਨੇ ਤੇ ਆਮ ਤੌਰ ਤੇ ਹੋਰ ਉਮਰ ਵਰਗਾਂ ਦੇ ਨਾਲੋਂ ਵੱਧ ਸੁਰੱਖਿਅਤ ਮੰਨੇ ਜਾਂਦੇ ਨੇ। ਪਰ ਉਮਰ ਦੇ ਨਾਲ ਵੱਧਦੀਆਂ ਸਮੱਸਿਆਵਾਂ, ਜਿਵੇਂ ਕਿ ਨਜ਼ਰ ਦੀ ਕਮਜ਼ੋਰੀ, ਰਿਐਕਸ਼ਨ ਟਾਈਮ ਤੇ ਮਾਨਸਿਕ ਤੰਦਰੁਸਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਨਵੇਂ ਨਿਯਮ ਲਿਆਂਦੇ ਗਏ ਨੇ। ਇਹਨਾਂ ਨਿਯਮਾਂ ਨੂੰ ਲਾਗੂ ਕਰਨ ਦੇ ਨਾਲ ਸੜਕ ਹਾਦਸਿਆਂ ਨੂੰ ਘਟਾਉਣ ਦੇ ਵਿੱਚ ਮਦਦ ਮਿਲੇਗੀ, ਜਦਕਿ ਯੋਗ ਡਰਾਈਵਰਾਂ ਨੂੰ ਆਪਣੀ ਡਰਾਈਵਿੰਗ ਜ਼ਿਆਦਾ ਦੇਰ ਤੱਕ ਕਰਨ ਦਾ ਵੀ ਅਧਿਕਾਰ ਮਿਲੇਗਾ। ਨਵੇਂ ਰਿਨਿਊਅਲ ਨਿਯਮ ਉਮਰ ਵਰਗਾਂ ਦੇ ਮੁਤਾਬਿਕ ਵੱਖਰੇ ਹੋਣਗੇ ਅਤੇ ਡਰਾਈਵਿੰਗ ਲਾਇਸੈਂਸ ਨੂੰ ਰੀਨਿਊ ਕਰਨ ਦੇ ਲਈ ਵੱਖ-ਵੱਖ ਟੈਸਟਾਂ ਅਤੇ ਏਜ ਗੈਪ ਨੂੰ ਲਾਗੂ ਕਰਦੇ ਨੇ। USDOT ਦੇ ਮੁਤਾਬਿਕ ਕੋਈ ਵੀ ਵਿਅਕਤੀ ਸਿਰਫ ਆਪਣੀ ਵੱਧਦੀ ਉਮਰ ਦੇ ਕਾਰਨ ਆਪਣਾ ਲਾਇਸੈਂਸ ਨਹੀਂ ਗੁਆਵੇਗਾ। ਬਦਲੇ ਵਜੋਂ ਡਿਪਾਰਟਮੈਂਟ ਆਫ ਮੋਟਰ ਵਹੀਕਲਸ ਦੇ ਵਿੱਚ ਲਾਇਸੈਂਸ ਰੀਨਿਊ ਕਰਨ ਦੇ ਦੌਰਾਨ ਉਹਨਾਂ ਦੀ ਯੋਗਤਾ ਦੀ ਜਾਂਚ ਹੋਵੇਗੀ। ਜਿਵੇਂ ਕਿ 70 ਤੋਂ 79 ਸਾਲ ਦੀ ਉਮਰ ਵਾਲੇ ਬਜ਼ੁਰਗਾਂ ਨੂੰ ਹਰ 4 ਸਾਲ ਦੇ ਵਿੱਚ ਇੱਕ ਵਾਰ ਲਾਇਸੈਂਸ ਰੀਨਿਊ ਕਰਵਾਉਣਾ ਪਵੇਗਾ ਅਤੇ ਨਜ਼ਰ ਦਾ ਟੈਸਟ ਤੇ reaction time test ਅਤੇ ਹੋਰ ਮਾਨਸਿਕ ਟੈਸਟ ਵੀ ਦੇਣੇ ਪੈਣਗੇ। ਉਸ ਤੋਂ ਬਾਅਦ 80 ਤੋਂ 86 ਸਾਲ ਦੇ ਬਜ਼ੁਰਗਾਂ ਦੇ ਲਈ ਹਰ 2 ਸਾਲ ਦੇ ਵਿੱਚ ਇੱਕ ਵਾਰ ਲਾਇਸੈਂਸ ਰੀਨਿਊ ਕਰਵਾਉਣਾ ਪਵੇਗਾ। ਇਸ ਤੋਂ ਇਲਾਵਾ ਨਜ਼ਰ ਦਾ ਟੈਸਟ, ਮੈਮਰੀ ਅਤੇ ਫੈਸਲੇ ਲੈਣ ਦੀ ਯੋਗਤਾ ਦੀ ਜਾਂਚ ਤੋਂ ਇਲਾਵਾ ਰੋਡ ਟੈਸਟ ਵੀ ਲਿਆ ਜਾ ਸਕਦਾ ਹੈ। 87 ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਦੇ ਬਜ਼ੁਰਗਾਂ ਦੇ ਲਈ ਹਰ ਇੱਕ ਸਾਲ ਦੇ ਵਿੱਚ ਇੱਕ ਵਾਰ ਲਾਇਸੈਂਸ ਰੀਨਿਊ ਕਰਵਾਉਣ ਦਾ ਨਿਯਮ ਹੈ, ਜਿਸ ਦੇ ਵਿੱਚ ਨਜ਼ਰ ਦਾ ਟੈਸਟ, cognitive ਟੈਸਟ, ਲਾਜ਼ਮੀ ਰੋਡ ਟੈਸਟ ਅਤੇ ਮੈਡੀਕਲ ਕਲੀਅਰੈਂਸ ਜ਼ਰੂਰੀ ਹੈ। ਇਹ ਨਿਯਮ ਫੈਡਰਲ ਨੇ, ਪਰ ਹਰ ਸੂਬੇ ਨੂੰ ਆਪਣੇ ਮੁਤਾਬਿਕ ਥੋੜਾ ਬਦਲਾਅ ਕਰਨ ਦੀ ਇਜਾਜ਼ਤ ਹੈ। ਜੇਕਰ ਕੋਈ ਡਰਾਈਵਰ ਪੂਰੀ ਤਰ੍ਹਾਂ ਯੋਗ ਨਾ ਹੋਵੇ ਤਾਂ restricted ਲਾਇਸੈਂਸ ਜਾਰੀ ਕੀਤਾ ਜਾ ਸਕਦਾ ਹੈ। ਇਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ ਜਿਵੇਂ ਕਿ ਸਿਰਫ ਦਿਨ ਦੇ ਸਮੇਂ ਡਰਾਈਵਿੰਗ ਕਰਨਾ, ਘਰ ਤੋਂ ਥੋੜੀ ਦੂਰ ਤੱਕ ਜਾਣਾ, ਹਾਈਵੇ ਤੇ ਗੱਡੀ ਨਾ ਚਲਾਉਣਾ, ਇਹ ਸਾਰੇ ਵਿਕਲਪ ਬਜ਼ੁਰਗਾਂ ਨੂੰ ਆਜ਼ਾਦੀ ਦਿੰਦੇ ਨੇ, ਜਦਕਿ ਇਸ ਉਹਨਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਉਂਦੇ ਨੇ। ਨਵੇਂ ਨਿਯਮਾਂ ਦੇ ਮੁਤਾਬਿਕ ਪਰਿਵਾਰ ਦਾ ਕੋਈ ਵੀ ਮੈਂਬਰ, ਡਾਕਟਰ ਜਾਂ ਫਿਰ ਕੋਈ ਵੀ ਚਿੰਤਕ ਵਿਅਕਤੀ ਡਿਪਾਰਟਮੈਂਟ ਨੂੰ ਰਿਪੋਰਟ ਕਰ ਸਕਦਾ ਹੈ, ਜੇਕਰ ਉਹ ਇਹ ਮੰਨਦਾ ਹੋਵੇ ਕਿ ਇਹ ਬਜ਼ੁਰਗ ਡਰਾਈਵਿੰਗ ਕਰਨ ਦੇ ਲਈ ਅਨਸੇਫ ਹੈ। ਇਸ ਤੋਂ ਬਾਅਦ ਡਿਪਾਰਟਮੈਂਟ ਮੈਡੀਕਲ ਜਾਂ ਫਿਰ ਡਰਾਈਵਿੰਗ ਰੀ ਅਸੈਸਮੈਂਟ ਤਿਆਰ ਕਰ ਸਕਦਾ ਹੈ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਰਿਪੋਰਟਸ ਸਿਰਫ ਅਸਲ ਸੁਰੱਖਿਆ ਚਿੰਤਾਵਾਂ ਤੇ ਆਧਾਰਿਤ ਹੋਣੀਆਂ ਚਾਹੀਦੀਆਂ ਨੇ, ਨਾ ਕਿ ਕਿਸੇ ਨਿੱਜੀ ਝਗੜਿਆਂ ਤੇ। ਵਿਭਾਗ ਨੇ ਬਜ਼ੁਰਗਾਂ ਨੂੰ ਸਲਾਹ ਦਿੱਤੀ ਹੈ ਕਿ ਰਿਨਿਊਅਲ ਤੋਂ 90 ਦਿਨ ਪਹਿਲਾਂ ਨਜ਼ਰ ਦੀ ਜਾਂਚ ਕਰਵਾਓ, ਮੈਡੀਕਲ ਰਿਕਾਰਡ ਤਿਆਰ ਰੱਖੋ ਤੇ defensive driving course ਦਾ ਹਿੱਸਾ ਬਣੋ। ਜੇਕਰ ਡਰਾਈਵਿੰਗ ਸੰਭਵ ਨਾ ਹੋਵੇ ਤਾਂ ਤੁਸੀਂ ਹੋਰ ਆਪਸ਼ਨਸ ਚੂਜ਼ ਕਰ ਸਕਦੇ ਹੋ, ਜਿਵੇਂ ride sharing apps, senior shuttle services ਜਾਂ ਫਿਰ ਵਲੰਟੀਅਰ ਡਰਾਈਵਰ ਪ੍ਰੋਗਰਾਮ ਦੀ ਵੀ ਵਰਤੋਂ ਹੋ ਸਕਦੀ ਹੈ। ਇਹ ਨਵੇਂ ਨਿਯਮ ਅਮਰੀਕੀ ਸੜਕਾਂ ਨੂੰ ਵਧੇਰੇ ਸੁਰੱਖਿਅਤ ਬਣਾਉਣ ਦੇ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਬਦਲਾਅ ਆਜ਼ਾਦੀ ਖੋਹਣ ਵਾਲੇ ਨਹੀਂ, ਸਗੋਂ ਸੁਰੱਖਿਅਤ ਡਰਾਈਵਿੰਗ ਨੂੰ ਉਤਸ਼ਾਹਿਤ ਕਰਨ ਵਾਲੇ ਹਨ।